ਚਰਾਟੇ ਵਾਂਗੂ ਚੱਕ ਲੈ ਕੜਾ, ਕਹਿੰਦਾ ਸਾਉਣ ਦੇ ਚਰਾਟੇ ਵਾਂਗੂ ਚੱਕ ਲੈ ਕੜਾ। ਫੋਟ ਭਾਂਤ ਭਾਂਤ ਦੀ ਇੱਟ ਲਵਾ ਲਈ, ਸੱਤ ਤਰ੍ਹਾਂ ਦਾ ਗਾਰਾ ਆਕੜ ਕਾਹਦੀ ਸੀ, ਹੁਣ ਤੱਕ ਫਿਰੇ ਕੁਆਰਾ ਆਕੜ ਕਾਹਦੀ ਸੀ, ਹੁਣ ਤੱਕ ਫਿਰੇ ਕੁਆਰਾ ਆਕੜ ਸੀ, ਹੁਣ ਤੱਕ ਫਿਰੇ ਕੁਆਰਾ ਆਕੜ ਕਾਹਦੀ ਸੀ, ਹੁਣ ਤੱਕ ਫਿਰੇ ਕੁਆਰਾ ਆਕੜ ਕਾਹਦੀ ਸੀ, ਹੁਣ ਤੱਕ ਫਿਰੇ ਕੁਆਰਾ ਆਕੜ ਕਾਹਦੀ ਸੀ। ਕਿਉਂ ਚੜਿਆ ਤੇਰਾ ਵਿਆਹ ਨਹੀਂ ਹੁੰਦਾ? ਨਾ ਬੀਬੀ, ਮੇਰਾ ਵਿਆਹ ਨਹੀਂ ਹੁੰਦਾ। ਕਿਉਂ ਚੜਿਆ ਤੇਰਾ ਵਿਆਹ ਨਹੀਂ ਹੁੰਦਾ? ਉਹ ਨਾ ਬੀਬੀ, ਮੇਰਾ ਵਿਆਹ ਨਹੀਂ ਹੁੰਦਾ। ਵਿਆਹ ਕਰਵਾ ਲੈ ਬੱਲੇ ਤੂੰ ਪੱਥਰ ਮਾਰ ਕੇ ਪਿੱਛੇ ਪਰਾਨੀਆਂ ਤੇ ਗੱਲ ਤੁਰ ਜਾਣਾ, ਗੁੱਡੀਆਂ ਪਟੋਲੇ ਛੱਡ ਕੇ।
ਕਿਵੇਂ ਬੱਚੇ ਦੂਰੋਂ ਦੂਰੋਂ ਤਿਆਰ ਹੋ ਕੇ ਆਏ ਹੈ ਤੇ ਨਾਲ ਨਾਲ ਸਾਡੇ ਮੰਚ ਨੇ ਹਮੇਸ਼ਾ ਸਮਾਜ ਵਾਸਤੇ ਜੋ ਵੀ ਸਮਾਜ ਦੀ ਭਲਾਈ ਲਈ ਸਤਰੰਗੀ ਪੀਂਘ ਦਾ ਮੈਂ ਊਚ ਨੀਚ ਕੋਈ ਪਾਰਟੀ ਨਹੀਂ, ਇੱਥੇ ਇੱਕ ਪਿਆਰ ਰੱਸਾ ਵੱਟਿਆ, ਪਿਆਰ ਦੀ ਇੱਕ ਪੀਂਘ ਪਾਤੀ ਤੇ ਸੱਭਿਆਚਾਰ ਦਾ ਹੁਲਾਰਾ ਦੇ ਕੇ ਇਹ ਆਇਆ, ਜਿਹੜਾ ਕਿ ਅੱਜ ਸਤਰੰਗੀ ਪੀਂਘ ਚੌਂਤੀ ਸਾਲਾਂ ਦੀ ਹੋ ਗਈ ਹੈ। ਮੇਰਾ ਜੋ ਸੁਨੇਹਾ ਮੈਂ ਆਪਣੀਆਂ ਬੱਚੀਆਂ ਨੂੰ ਦੇਣਾ ਚਾਹੁੰਦੀ ਸੀ, ਉਹ ਹੁਣ ਘਰ ਘਰ, ਗਲੀ ਗਲੀ, ਹਰ ਥਾਂ ਦੇ ਉੱਤੇ ਤੀਆਂ ਲੱਗ ਖੁਸ਼ੀ ਮਨਾ ਰਹੀਆਂ। ਤਾਂ ਸਾਡਾ ਪੁਰਜੋਰ ਹਮੇਸ਼ਾ, ਚਾਹੇ ਅਸੀਂ ਏਡਸ ਤੇ ਕੀਤਾ, ਚਾਹੇ ਅਸੀਂ ਫੀਮੇਲ ਸੁਸਾਈਡ ਤੇ ਕੀਤਾ, ਚਾਹੇ ਅਸੀਂ ਨਸ਼ੇ ਤੇ ਸੀਰੀਅਲ ਬਣਾਏ, ਚਾਹੇ ਪਾਣੀ ਤੇ ਕਲਾਕਾਰ ਮੰਚ ਨੇ, ਸਾਡੇ ਪੰਜਾਬ ਨੇ, ਸਾਡਾ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਤੇ ਮੈਂ ਸਾਰੇ ਮੀਡੀਆ, ਪ੍ਰਿੰਟ ਤੇ ਜਿਹੜਾ ਸਾਡਾ ਇਲੈਕਟ੍ਰੋਨਿਕ ਮੀਡੀਆ, ਉਹਨਾਂ ਨੇ ਸੱਤ ਰੰਗ ਚੜਾਇਆ। ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ। ਮੈਂ ਉਹਨਾਂ ਨੇ ਇਸ ਨਿਮਾਣੇ ਨੂੰ ਇਹ ਸੇਵਾ ਦਾ ਮੌਕਾ ਦਿੱਤਾ। ਨਵੇਂ ਸਾਲ ਦੇ ਵਿੱਚ ਇੱਕ ਤੁਹਾਡੇ ਰੂਬਰੂ ਹੋਵਾਂਗੇ। ਸਾਰੀਆਂ ਬੱਚੀਆਂ, ਇਹ ਸਾਰੀਆਂ ਮੇਰੀਆਂ ਟਾਹਣੀਆਂ, ਮੇਰੇ ਮੇਰੇ ਹੱਥ ਬਾਹਾਂ ਨੇ, ਸ਼ਕਤੀ ਹੈ। ਜਦੋਂ ਤੀਆਂ ਦਾ ਨਾਂ ਆ ਜਾਂਦਾ ਹੈ, ਚਾਹੇ ਮੈਂ ਅੱਸੀ ਸਾਲ ਦੀ ਹੋ ਗਈ, ਹੁਣ ਵੀ ਦਿਲ ਕਰਦਾ ਵੀ ਮੈਂ ਨੱਚਾਂ। ਤੇ ਇਹ ਇੱਕ ਖੁਸ਼ੀ ਜਿਹੜੀ ਹੈ, ਔਰਤ ਦੀ ਸਭ ਤੋਂ ਵੱਡੀ ਖੁਸ਼ੀ ਹੈ, ਜਿਹੜੀ ਅਸੀਂ ਉਹਨਾਂ ਨੂੰ ਦਿੰਦੇ ਹਾਂ ਮੁਫਤ। ਕੋਈ ਇੱਥੇ ਦੇਖ ਰਹੇ ਹੋ, ਸਾਰੇ ਇੱਕ ਬਰਾਬਰ ਇੱਕੋ ਕੁਰਸੀਆਂ ਤੇ ਬੈਠੇ ਹੈ, ਗਿੱਧਾ ਪਾ ਰਹੇ ਹੈ, ਨੱਚ ਰਹੇ ਹੈ। ਇਹ ਮੇਰੀਆਂ ਬੱਚੀਆਂ ਖੁਸ਼ੀਆਂ ਮਨਾ ਰਹੀਆਂ। ਸਾਰੀਆਂ ਬੱਚੀਆਂ ਨੂੰ ਆਓ ਰਲ ਮਿਲ ਕੇ ਰੁੱਖ ਨੂੰ ਸਾਡੇ ਪੰਜਾਬ ਨੂੰ ਬਹੁਤ ਲੋੜ ਹੈ।
ਲੱਗਦਾ ਨਹੀਂ
ਬਹੁਤ ਵੀ ਮੈਂ ਉਹਨਾਂ ਦੀਆਂ ਵੀਡੀਓ ਦੇਖਦੀ ਹਾਂ। ਮੈਂ ਤੁਹਾਡਾ ਸਾਰੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਆਂਟੀ ਨੂੰ ਤੁਸੀਂ ਕਿੰਨਾ ਪਿਆਰ ਦਿੰਦੇ ਹੋ ਕਿ ਮੈਨੂੰ ਬਠਿੰਡੇ ਦੀ ਹਰ ਖਬਰ ਉੱਥੇ ਬੈਠੇ ਨੂੰ ਮਿਲ ਜਾਂਦੀ ਹੈ।
ਮਾਤਾ, ਤੁਹਾਡੇ ਇਸ ਤੀਆਂ ਦੇ ਮੇਲੇ ਨੂੰ ਪੈਂਤੀ ਸਾਲ ਹੋ ਗਏ ਗੇ। ਉਦੋਂ ਤੁਸੀਂ ਵੀ ਜਵਾਨੀ ਚ ਹੋਵੋਗੇ, ਉਸ ਦਿਨ ਜ਼ਿਆਦਾ ਆ ਜਾਂਦੇ ਹੋਣਗੇ ਦੇਖ ਕੇ।
ਮੈਂ ਕਿਹਾ ਬਹੁਤ ਪਿਆਰ ਸਾਰੀਆਂ ਮੇਰੀਆਂ ਬੱਚਿਆਂ ਨੂੰ ਦੇਵਤਾ ਆਂਟੀ ਵੱਲੋਂ। ਹਮੇਸ਼ਾ ਇਹ ਤੀਆਂ ਨੂੰ ਜਿਉਂਦੇ ਰੱਖਣਾ। ਮੈਂ ਰਵਾਂ ਨਾ ਰਵਾਂ, ਤੁਸੀਂ ਤੀਆਂ ਲਾਓ। ਕੈਮਰੇ ਵਾਲੇ ਤੁਹਾਡੀ ਇੰਤਜ਼ਾਰ ਕਰ ਰਹੇ ਆ। ਆਪਣੀਆਂ ਪੁਰਾਣੀਆਂ ਬੋਲੀਆਂ, ਜਿੰਨੀਆਂ ਬੈਠੀਆਂ ਮੇਰੀਆਂ ਭੈਣਾਂ ਪੁਰਾਣੀਆਂ, ਸਾਰੇ ਆਪਣੇ ਦਿਲ ਦੇ ਗੁਬਾਰ ਕੱਢੋ ਤੇ ਛਾਵਾਂ 'ਚ ਜਾ ਕੇ ਬੋਲੀਆਂ ਪਾ ਕੇ ਖੁੱਲ੍ਹਾ ਗਿੱਧਾ ਪਾਓ। ਤੇ ਨਾਲ ਨਾਲ ਇਹ ਨਾ ਕਰੋ ਕਿ ਜਿਵੇਂ ਆਪਾਂ ਘਰੋਂ ਲੜ ਕੇ ਆਏ ਆ ਤੇ ਰੁੱਸੇ ਬੈਠੇ ਰਹੋ ਤੇ ਲੱਤ ਤੇ ਲੱਤ ਧਰ ਕੇ ਬੈਠੇ ਰਹੋ। ਨਾ, ਮੈਂ ਤਾਂ ਤੁਹਾਡੇ ਨਾਲ ਹੀ ਭੱਜੀ ਐ। ਅੱਸੀ ਸਾਲਾਂ ਦੀ ਹੋ ਗਈ, ਮੈਂ ਤੁਹਾਡੇ ਸਾਹਮਣੇ ਫਿਰਦੀ ਐ ਤੇ ਤੁ- ਤੁਹਾਨੂੰ ਕੀ ਹੋਇਆ ਬਈ? ਸੋ ਜਵਾਨ ਕੁੜੀਆਂ ਕੁਰਸੀਆਂ ਰੋਕ ਕੇ ਬੈਠੇ।
ਤੁਹਾਡਾ ਕੀ ਕਹਿਣਾ ਜੀ ਅੱਜ ਤੀਆਂ ਤਿਉਹਾਰ ਤੇ ਕੀ ਕੀ ਨਾਮ ਹੈ ਤੁਹਾਡਾ ਪਹਿਲਾਂ ਸਾਹਮਣੇ ਅੱਜ ਦੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤ ਗਿੱਲ ਹੈ। ਬਠਿੰਡੇ ਤੋਂ ਸਤ ਰੰਗੀ ਪੀਂਘ ਵੱਲੋਂ ਤੀਆਂ ਦਾ ਤਿਉਹਾਰ, ਤੀਆਂ ਸਾਉਣ ਮਹੀਨਾ ਚੱਲ ਰਿਹਾ ਹੈ ਤੇ ਤੀਆਂ ਮਨਾਈਆਂ ਜਾ ਰਹੀਆਂ ਨੇ ਇੱਥੇ ਮਹਿਤਾ ਐਨਕਲੇਵ ਦੇ ਵਿੱਚ ਦੇਵਤਾ ਆਂਟੀ ਵੱਲੋਂ। ਹਰ ਸਾਲ ਹੀ ਇਹ ਇਹਦੀ ਇੱਥੇ ਸ਼ਿਰਕਤ ਕਰਦੀ ਹੁੰਦੀ ਆ ਤੇ ਨੱਚ ਟੱਪ ਕੇ, ਗਿੱਧਾ ਪਾ ਕੇ ਆਪਦਾ ਖੁਸ਼ੀਆਂ ਵਿਅਕਤ ਕਰੀਆਂ ਨੇ। ਤੇ ਉਹ ਬੋਲੀ ਮੈਨੂੰ ਯਾਦ ਆਈ ਜਾਂਦੀ ਹੈ ਵੀ ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚਣਾ ਖੇਡਣਾ ਰਹਿ ਜਾਊਗਾ ਨੀ ਕੋਈ ਪੂੰਝੜ ਜਿਹਾ ਜੱਟ ਲੈ ਜਾਊਗਾ। ਦੂਜੀ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਤੋਂ ਅਹ, ਇੰਨਾ ਜ਼ਿਆਦਾ ਚਾਅ ਹੁੰਦਾ ਤੀਆਂ ਤਰਿੰਜਣਾ ਨੂੰ ਵੀ ਬੇਬੇ ਨੂੰ ਉਡੀਕਦੀਆਂ ਰਹਿੰਦੀਆਂ ਅਸੀਂ। ਔਰ ਮੇਰਾ ਤਾਂ ਬੇਬੇ ਨੂੰ ਫੋਨ ਹੀ ਹੁੰਦਾ ਵੀ ਬੇਬੇ ਕਦੋਂ ਆਇਆ ਕੀ ਸਾਲ। ਤਾਂ ਅਗਸਤ ਦੇ ਪਹਿਲੇ ਸੰਡੇ ਨੂੰ, ਐਤਵਾਰ ਨੂੰ ਤੀਆਂ ਲੱਗਦੀਆਂ ਨੇ ਤੇ ਅਲੱਗ-ਅਲੱਗ ਜਗ੍ਹਾ ਤੋਂ ਮੇਰੀਆਂ ਭੈਣਾਂ, ਬੱਚੀਆਂ, ਵੱਡੇ ਬਜ਼ੁਰਗ ਸਾਰੇ ਆਉਂਦੇ ਆ ਤੇ ਅਸੀਂ ਨੱਚ ਟੱਪ ਕੇ ਗਿੱਧਾ ਪਾ ਕੇ ਜਾਂਦੇ ਹਾਂ।
ਕੀ ਲੱਗਦਾ?
ਕਿਤੇ ਨਾ ਕਿਤੇ ਫਰਕ ਪਿਆ ਸਾਡੇ ਸੱਭਿਆਚਾਰ ਨੂੰ, ਹੌਲੀ ਹੌਲੀ ਹੁਣ ਦੁਬਾਰਾ ਤੋਂ ਪੁਨਰ ਸੁਰਜੀਤ, ਕਹਿੰਦੇ ਸੱਭਿਆਚਾਰ ਰਿਵਾਈਵ ਹੋਣਾ ਸ਼ੁਰੂ ਹੋਇਆ। ਪਹਿਲਾਂ ਤਾਂ ਬਹੁਤ ਪਿੱਛੇ ਚਲਾ ਗਿਆ ਸੀਗਾ ਕਿਉਂਕਿ ਮਾਡਰਨਾਈਜੇਸ਼ਨ ਆ ਗਈ ਸੀਗੀ, ਹੈ ਨਾ, ਨਵੀਨੀਕਰਨ ਹੋ ਗਿਆ ਸੀ, ਪਰ ਹੁਣ ਫੇਰ ਲੋਕਾਂ ਨੇ ਆਪਣੇ ਸੱਭਿਆਚਾਰ ਨੂੰ ਅਪਣਾਉਣਾ ਸ਼ੁਰੂ ਕੀਤਾ। ਬਠਿੰਡੇ 'ਚ ਵੀ ਬਹੁਤ ਜਗ੍ਹਾ ਤੇ, ਬਹੁਤ ਥਾਵਾਂ ਤੇ ਲੱਗਦੀਆਂ ਨੇ ਔਰ ਲੱਗਣਾ ਸ਼ੁਰੂ ਹੋਇਆ ਹੈ ਤੇ ਅਸੀਂ ਆਪਦੇ ਸੱਭਿਆਚਾਰ ਵੱਲ ਦੁਬਾਰਾ ਵਾਪਸ ਜਾ ਰਹੇ ਹਾਂ, ਕਿਉਂਕਿ ਸੱਭਿਆਚਾਰ ਤੋਂ ਬਿਨਾਂ, ਤੁਹਾਡੀਆਂ ਜੜ੍ਹਾਂ ਤੋਂ ਬਿਨਾਂ ਤੁਸੀਂ ਅੱਗੇ ਨਹੀਂ ਵਧ ਸਕਦੇ, ਤੁਸੀਂ ਗਰੋ ਨਹੀਂ ਕਰ ਸਕਦੇ ਹੈਗੇ। ਤੋਂ ਲੋਕੀ ਦੁਬਾਰਾ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਨੇ ਤੇ ਦੁਬਾਰਾ ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਕਰਾਤ ਹੋ ਗਈ ਹੈ, ਪਿਛਲੇ ਪੰਜ ਚਾਰ ਸਾਲ ਤੋਂ ਜ਼ਿਆਦਾ ਹੋ ਗਈ।
ਤੂੰ ਤੂੰ ਲੜਾ ਕੇ ਛੱਡੀਆਂ ਨੀ, ਗੁੱਟ ਪੈਣੇ ਨੇ ਲੜਾ ਕੇ ਗੁੱਟ ਲੜਾ ਕੇ ਛੱਡੀਆਂ ਨੀ। ਮੈਂ ਤਾਂ ਜੇਠ ਦੀ, ਮੈਨੂੰ ਕਹਿੰਦਾ ਫੁੱਟ ਜੇਠ ਨੂੰ ਅੱਗ ਲੱਗ ਜੇ, ਸਾਰੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਾਰੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਾਰੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ।
ਤੇਰੀਆਂ ਸਿੰਘਾਂ।